ਬਹੁਤ ਔਖਾ ਹੋ ਜਾਂਦਾ ਇਸ ਸਥਿਤੀ ਦੇ ਵਿੱਚ ਜਦੋਂ ਆਪਣੇ ਘਰ-ਬਾਰ ਛੱਡ ਕੇ, ਅ, ਜਦੋਂ ਪਿੰਡ ਛੱਡ ਕੇ ਇਸ ਤਰ੍ਹਾਂ ਬਾਹਰ ਆਉਣਾ ਪਵੇ, ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਘਰ ਛੱਡਣੇ ਪੈਣ, ਤਾਂ ਬਹੁਤ ਮੁਸ਼ਕਲ ਜਿਹੜੀ ਸਥਿਤੀ ਆ ਉਹ ਬਣ ਜਾਂਦੀ ਆ। ਤਾਂ ਆ ਤੁਸੀਂ ਨਜ਼ਰ ਮਾਰ ਲਓ ਕਿ ਕਿਵੇਂ ਘਰ ਖਾਲੀ ਕਰਕੇ ਜਿਹੜੇ ਲੋਕ ਨੇ ਆਪਣੇ ਮੋਟਰਸਾਈਕਲਾਂ ਤੇ ਬੱਚਿਆਂ ਨੂੰ, ਪਰਿਵਾਰਾਂ ਨੂੰ ਆ ਲੈ ਕੇ ਜਾਂਦੇ ਲੈ ਕੇ ਜਾਂਦੇ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਇਹ ਬਹੁਤ ਕੁਝ ਬਿਆਨ ਕਰਦੀਆਂ ਨੇ।
ਅੱਧਾ ਮੈਂਬਰ ਛੱਡਿਆ ਜੀ, ਬਾਕੀ ਸਮਾਨ ਸਾਰਾ ਲਈ ਆਉਂਦੇ ਲੱਦ ਕੇ।
ਵੀਹ ਬਾਈ ਪਿੰਡਾਂ ਸਾਰੇ ਖਾਲੀ ਹੋ ਗਏ।
ਹਾਂਜੀ ਹਾਂਜੀ, ਸਾਰੇ ਲਈ ਆਉਂਦੇ ਸਮਾਨ।
ਬਿਲਕੁਲ, ਤਾਂ ਨਜ਼ਰ ਇੱਕ ਮਾਰ ਲਓ ਇੱਧਰ ਵੀ, ਛੋਟੇ ਛੋਟੇ ਜਿਹੜੇ ਬੱਚੇ ਨੇ, ਛੋਟੇ ਛੋਟੇ ਜਿਹੜੇ ਬੱਚੇ ਨੇ ਇਹ ਵੀ ਅ, ਟਰਾਲੀ ਭਰ ਕੇ, ਸਮਾਨ ਭਰ ਕੇ, ਅ, ਕਿਉਂਕਿ ਬਾਰਿਸ਼ ਦਾ ਅ, ਸਮਾਂ ਹੈ, ਮੀਂਹ ਦਾ ਸਮਾਂ ਹੈ, ਪਰ ਫਿਰ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਘਰ ਛੱਡਣ ਲਈ ਮਜਬੂਰ ਹੋਣਾ ਪਿਆ। ਅ, ਬਾਈ ਜੀ, ਬੜੀ ਦੁੱਖ ਦੀ ਘੜੀ ਆ ਵੈਸੇ ਤਾਂ ਕਿ
ਹਾਂਜੀ, ਬਹੁਤ ਜੀ ਬਹੁਤ ਜੀ ਬਾਰਡਰ ਪੱਟੀ ਵਾਸਤੇ ਜੀ ਬਹੁਤ ਦੁਖਦਾਈ ਖਬਰ ਹੈ ਬਾਰਡਰ ਪੱਟੀ ਵਾਸਤੇ ਜੀ। ਕੋਈ ਛੇ ਮਹੀਨੇ ਸਾਲ ਮਸਾਂ ਹੀ ਹੁੰਦਾ ਜੀ, ਬਹੁਤ ਨੁਕਸਾਨ ਹੁੰਦਾ ਬਾਰਡਰ ਵਾਲਿਆਂ ਦਾ ਜੀ।
ਪਹਿਲਾਂ ਪਾਣੀ ਕਰਕੇ ਤੇ ਹੁਣ ਆ ਫਿਰ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਅਸੀਂ ਤਾਂ ਅ, ਰਿਸ਼ਤੇਦਾਰ ਆਪਣੇ ਨਾਲ ਲੈਣ ਵਾਸਤੇ ਆਏ ਸੀਗੇ ਜੀ।
ਹਾਂ, ਸਾਰੇ ਪਿੰਡ ਖਾਲੀ ਹੋ ਗਏ ਬਾਈ।
ਬਹੁਤ ਔਖਾ ਜੀ ਬਾਰਡਰ ਵਾਲਿਆਂ ਦਾ, ਬਹੁਤ ਖਾਲੀ ਹੋ ਗਏ ਜੀ।
ਬਾਈ ਆ ਨਿੱਕੇ ਨਿੱਕੇ ਜਵਾਕ
ਬਹੁਤ ਜੀ, ਹੁਣ ਕੀ ਕਰੀਏ ਜੀ, ਵੇਖੋ ਜਾਣੇ ਪੈਂਦੇ ਆ ਮਜਬੂਰੀ ਕਰਕੇ ਜੀ।
ਕਹਿੰਦੇ ਆ ਵੀ ਪੂਰੀ ਦੁਨੀਆ 'ਚ ਬੰਦਾ ਘੁੰਮ ਆਵੇ, ਘਰੇ ਆ ਕੇ ਸਕੂਨ ਮਿਲਦਾ, ਪਰ ਤੁਸੀਂ ਤਾਂ ਸਕੂਨ ਛੱਡ ਕੇ ਚੱਲੇ ਹੋ।
ਹਾਂਜੀ, ਨਹੀਂ ਜੀ, ਮੈਂ ਤਾਂ ਰਿਸ਼ਤੇਦਾਰਾਂ ਲੈਣ ਆਇਆ ਜੀ।
ਹੂੰ
ਹਾਂਜੀ ਹਾਂਜੀ, ਬਹੁਤ ਔਖਾ ਜੀ, ਤੁਰਨ ਤੁਰਨ ਲੱਗੇ ਰੋਂਦੇ ਸੀਗੇ ਜੀ, ਤੇ ਮੈਂ ਕਿਹਾ ਕੋਈ ਨਹੀਂ, ਸਾਰਿਆਂ ਨਾਲ ਹੀ ਤੁਹਾਨੂੰ ਛੱਡ ਕੇ ਜਾਵਾਂਗੇ।
ਹੂੰ
ਵੀਰ ਜੀ, ਕਿ ਵੀ ਮੈਂ ਤੁਹਾਡੇ ਅ, ਤੁਹਾਡੇ ਚੈਨਲ ਬਾਅਦ ਵਿੱਚ ਕਹਿਣਾ ਚਾਹਣਾ ਵੀ ਰਿਸ਼ਤੇਦਾਰ ਜਿਹੜੇ ਜਿੰਨੇ ਬੈਠੇ ਨਾ ਬਾਰਡਰ ਪੱਟੀ ਦੇ, ਇਹਨਾਂ ਦੇ ਰਿਸ਼ਤੇ ਵੀ ਲੈਣੇ ਦੇਣੇ ਬਹੁਤ ਔਖੇ ਹੋ ਗਏ ਜੀ।
ਔਖੇ ਹੋ ਗਏ।
ਹਾਂਜੀ, ਬਹੁਤ ਔਖੇ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ।
ਔਖਾ ਬਹੁਤ ਆ ਜੀ ਘਰ ਛੱਡਣਾ।
ਬਹੁਤ ਔਖਾ ਹੈ, ਮਾੜਾ ਮੋਟਾ ਲਿਆਏ, ਬਾਕੀ ਵਿੱਚੇ ਹੀ ਪਿਆ ਸਭ ਕੁਛ।
ਇੱਕ ਇੱਕ ਲੇਡੀ ਵਾਸਤੇ ਘਰ ਛੱਡਣਾ ਬੜਾ ਔਖਾ ਹੁੰਦਾ ਹੈ।
ਬੜਾ ਔਖਾ ਹੈ, ਬੜਾ ਹੀ ਜ਼ਿਆਦਾ ਹੀ ਔਖਾ ਹੈ। ਕੀ ਕਰੀਏ, ਮਾਰੀ ਤਾਂ ਆਉਣਾ ਪੈਂਦਾ।
ਹੂੰ ਤੇ ਫਿਰ ਉਹ- ਹੂੰ
ਖਬਰ ਬੜੀ ਸਖਤ ਹੈ ਨਾ, ਫਿਰ ਤਾਂ ਦੁਨੀਆ ਸਾਰੀ ਤੁਰੀ ਆਉਂਦੀ, ਆਖਿਆ ਤਾਂ ਕਿਸੇ ਵੀ ਚਲੇ ਜਾਓ।
ਹਾਂ
ਪਰ ਬਾਈ ਜੀ, ਇੱਕ ਗੱਲ ਹੋਰ ਕਹਿਣਾ ਚਾਹਾਂਗਾ ਸਰਕਾਰ ਨੂੰ ਜੀ, ਇਹ ਨੁਕਸਾਨ ਜਿਹੜਾ ਹੋ ਰਿਹਾ ਜਨਤਾ ਦਾ ਹੋ ਰਿਹਾ ਜੀ, ਕੋਈ ਸਰਕਾਰ ਦਾ ਨਹੀਂ ਹੋ ਰਿਹਾ ਜੀ।
ਹਾਂ।
ਹੁਣ ਵੇਖੋ ਇਸ ਤੋਂ ਬਾਅਦ ਡੀਜ਼ਲ ਵੱਧ ਜਾਏਗਾ ਜੀ, ਪੈਟਰੋਲ ਵੱਧ ਜਾਏਗਾ ਜੀ। ਜਦੋਂ ਲੋਕਡਾਊਨ ਦੇ ਵਿੱਚ ਜੀ ਜਿੰਨਾ ਜੀ ਜੇਬ ਦਾ ਅਸਰ ਪਿਆ ਮਾੜੇ ਬੰਦੇ ਪਿਆ ਜੀ।
ਹੂੰ ਹੂੰ ਇੱਕ ਮਿੰਟ ਮਾੜੇ ਜਿਹੇ ਰੁਕਿਓ, ਅਹ ਮੈਂ ਤੁਹਾਨੂੰ ਇੱਕ ਵਾਰ ਤਸਵੀਰ ਜਿਹੜੀ ਆ ਉਹ ਜ਼ਰੂਰ ਦਿਖਾ ਦਿੰਦਾ।
ਹਾਂਜੀ ਹਾਂਜੀ।
ਛੋਟੇ ਛੋਟੇ ਅਹ ਬੱਚੇ ਵੀ ਨੇ। ਅਹ ਪੜ੍ਹਦੇ ਜੇ ਬੱਚਾ ਤੁਸੀਂ? ਕਿਹੜੀ ਕਲਾਸ 'ਚ?
ਦੂਜੀ।
ਬੈਗ ਕੋਲੇ ਆ?
ਦੂਸਰੀ ਨਹੀਂ, ਮੈਂ ਘਰ
ਬੈਗ ਕਿੱਥੇ ਲੈ?
ਘਰੇ।
ਅੱਛਾ, ਔਖਾ ਹੋ ਜਾਂਦਾ ਜੀ ਬੱਚਿਆਂ ਦਾ?
ਹਾਂਜੀ।
ਤੇ ਇਹ ਬੱਚੇ ਛੋਟੇ ਛੋਟੇ ਨਾਲ ਘਰ ਛੱਡਣਾ,
ਹਾਂ, ਘਰ ਛੱਡਣਾ ਬਹੁਤ ਔਖਾ ਹੈ।
ਇੱਕ ਔਰਤ ਲਈ ਤਾਂ ਔਖਾ ਜੀ ਘਰ ਛੱਡਣਾ।
ਹਾਂਜੀ ਹਾਂਜੀ, ਸਹੀ ਆ।
ਤੇ ਪਹਿਲਾਂ ਪਾਣੀ ਆਇਆ ਉਦੋਂ ਵੀ ਛੱਡਣਾ ਪਿਆ।
ਹਾਂਜੀ, ਛੱਡਣਾ ਪਿਆ, ਕੀ ਕਰੀਏ, ਬੰਦੇ ਦਾਰੂ ਪੀਂਦੇ ਆ ਤੇ ਫੇਰ ਐਵੇਂ ਹੀ ਆ। ਹੁਣ ਘਰ ਛੱਡ ਕੇ ਚੱਲੇ ਆ, ਕੀ ਕਰੀਏ, ਬਹੁਤ ਨਸ਼ਾ ਕਰਦੇ ਆ, ਕੀ ਕਰੀਏ।
ਹੂੰ ਹੂੰ ਬਹੁਤ ਔਖੀ ਅ, ਸਥਿਤੀ ਆ। ਆ ਅ, ਆਪਣਾ ਸਮਾਨ ਜੋ ਹੱਥ 'ਚ ਆਇਆ, ਜਿੰਨਾ ਕੁ ਆਇਆ ਉਹਨਾਂ ਕੁ ਸਮਾਨ ਲੈ ਕੇ ਪਰਿਵਾਰ ਜਾਣ ਲਈ ਮਜਬੂਰ ਹੋਏ ਨੇ। ਬਜ਼ੁਰਗ ਨੇ, ਬੱਚੇ ਨੇ, ਆਹ ਨਜ਼ਰ ਮਾਰ ਲਓ ਟਰੈਕਟਰਾਂ ਤੇ ਬੈਠੇ ਔਰ ਆਹ ਟਰਾਲੀਆਂ ਦੇ ਵਿੱਚ ਸਮਾਨ ਲੱਦਿਆ ਆਪਦਾ ਔਰ ਇਹ ਜਾਂਦੇ ਅ, ਨਜ਼ਰ ਆ ਰਹੇ ਨੇ। ਸਾਰੇ ਪਿੰਡ ਜਿਹੜੇ ਨੇ ਇੱਥੇ ਅ, ਖਾਲੀ ਹੋ ਗਏ ਨੇ, ਟੋਟਲੀ ਜਿਹੜੇ ਪਿੰਡ ਅ, ਖਾਲੀ ਦੱਸੇ ਜਾ ਰਹੇ ਨੇ। ਔਰ ਜਿਹੜੇ ਆਹ ਸਮਾਨ ਵੇਖ ਲਓ ਤੁਸੀਂ, ਇਹ ਵੀ ਸਮਾਨ ਭਰਿਆ ਆ। ਬਾਈ ਦਾ ਸ਼ਾਇਦ ਇੰਜ ਲੱਗਦਾ ਵੀ ਸਾਊਂਡ ਦਾ ਕੰਮ ਆ, ਲੇਕਿਨ ਇਹ ਵੀ ਆਪਦਾ ਸਮਾਨ ਲੱਦ ਕੇ ਭਰ ਕੇ ਇੱਥੋਂ ਲੈ ਕੇ ਜਾਣ ਲਈ ਜਿਹੜੇ ਮਜਬੂਰ ਹੋ ਗਏ ਨੇ। ਤਾਂ ਬਾਈ ਸਾਊਂਡ ਦਾ ਕੰਮ ਤੁਹਾਡਾ, ਮਾੜਾ ਜਿਹਾ ਆਇਓ ਦੱਸਿਓ, ਆਇਓ ਬਾਈ ਦੋ ਮਿੰਟ, ਆਹ ਨਜ਼ਰ ਮਾਰ ਲਓ ਤੁਸੀਂ। ਆਹ ਤਸਵੀਰ, ਬੜੀ ਮੁਸ਼ਕਲ ਨਾਲ ਕੰਮ ਕਾਰ ਚੱਲਦੇ ਨੇ। ਆ ਸਾਰੇ ਜਿਹੜੇ ਬਾਈ ਇੱਥੋਂ ਦੇ ਬਾਰਡਰ ਪੱਟੀ ਦੇ ਰਹਿਣ ਵਾਲੇ ਨੇ। ਬੜਾ ਔਖਾ ਔਖਾ ਜੀ, ਔਖਾ ਕੰਮ ਬਾਈ ਜੀ ਤੁਹਾਡਾ ਇਹ ਡੀਜੇ ਦਾ ਕੰਮ ਆ ਜੀ, ਤੇ ਕੰਮ ਕਾਰ ਤਾਂ ਵੈਸੇ ਹੀ ਬੜੇ ਮੁਸ਼ਕਲ ਨਾਲ ਚੱਲਦੇ ਆ, ਤੇ ਆਹ ਕੀ ਹੁਣ ਹੋ ਗਿਆ?
ਇਹ ਬਸ ਹੁਣ ਜਾਣਾ ਪੈਣਾ ਸਮਾਨ, ਨਹੀਂ ਤੇ ਨਹੀਂ ਲਿਜਾਂਦੇ ਖਰਾਬ ਹੁੰਦਾ ਕੰਮ ਸਾਰਾ।
ਹੂੰ
ਕਿਉਂ ਹੁਣ ਇੰਨੇ ਪੈਸੇ ਲਾਏ ਬੈਠੇ ਆ, ਤੈਨੂੰ ਪਤਾ ਵੀ ਔਖਾ ਹੋ ਜਾਂਦਾ ਹੁੰਦਾ ਮਾੜਾ ਮੋਟਾ ਤਾਂ।
ਹੂੰ ਇਹ ਤਾਂ ਲੱਖਾਂ ਰੁਪਈਆਂ ਦਾ ਸਮਾਨ ਆ ਬਾਈ।
ਬਹੁਤ ਹੈ ਜੀ, ਇੱਕ ਟਰਾਲਾ ਇਦੋਂ ਜ਼ਿਆਦਾ ਮਤਲਬ ਭਰਿਆ ਉਹ ਪਿਆ ਕਿ ਚਲਾਉਂਦਾ ਪਿਆ।
ਕਿੰਨੇ ਕਿੰਨੇ ਕੁ ਲੱਖ ਦਾ ਸਮਾਨ ਹੈਗਾ ਸਾਰਾ ਤੁਹਾਡਾ?
ਇਹ ਹੋਵੇਗਾ ਤੀਹ ਪੈਂਤੀ ਲੱਖ ਦਾ ਹੋਵੇਗਾ।
ਤੇ ਇਹ ਫਿਰ ਕੱਢਣਾ ਬੜਾ ਜ਼ਰੂਰੀ ਹੋ ਜਾਂਦਾ,
ਜ਼ਰੂਰੀ ਹੁੰਦਾ, ਦੋ ਟਰਾਲੇ ਅਜੇ ਭਰੇ ਪਏ ਪਿੱਛੇ ਹੋਰ, ਉਹ ਵੀ ਕੱਢ।
ਉਹ ਵੀ ਕੱਢੋਗੇ? ਸਾਰੇ ਘਰ ਛੱਡ ਕੇ ਆ ਰਹੇ ਨੇ ਜੀ।
ਸਾਰੇ ਆ ਰਹੇ।
ਹਾਂਜੀ ਹਾਂਜੀ, ਸਾਰੇ ਵਿਹਲੇ ਹੋ ਜਾਂਦੇ ਨੇ ਉੱਥੇ, ਕੋਈ ਵਿਰਲੇ ਵਿਰਲੇ ਰਹਿ ਗਏ ਨੇ ਮਾੜੇ ਮੋਟੇ।
ਹੂੰ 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 ਤਾਂ ਬਿਲਕੁਲ ਆ ਇੱਕ ਹੋਰ ਟਰਾਲੀ।